ਟੁੱਟੇ ਭੱਜੇ ਲੋਹਾ ਬਾਰੀਆਂ, ਪੁਰਾਣੇ ਟੁੱਟੇ ਬੇਕਾਰ, ਰਿਸ਼ਤੇਦਾਰ ਆੜੋਸੀ ਪੜੋਸੀ ਪਿੰਡ ਦੇ ਵਾਧੂ ਘਾਟੂ ਵੇਚ ਲੋ। ਤੇ ਵੇਖੋ ਸਾਡੇ ਇੱਧਰ ਕਿੰਨੀ ਸੋਹਣੀ ਬੈਂਗਣੀ ਲੱਗੀ, ਤੁਹਾਨੂੰ ਵਿਖਾਵਾਂ।
ਬੈਂਗਣੀ ਬਹੁਤ
ਬੈਂਗਣੀ ਬਹੁਤ ਲੱਗੀ ਹੈ। ਇੱਧਰ
ਇੱਧਰ ਦਿਖਾ।
ਕਿੰਨੀਆਂ ਬੈਂਗਣੀਆਂ ਲੱਗੀਆਂ, ਦੋ ਬੂਟੇ ਆ। ਬਾਬਾ ਨਾਨਕ ਕਹਿੰਦਾ ਸੀ, ਬਾਬੇ ਨਾਨਕ ਨੇ ਕਿਹਾ ਸੀ, ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਤੂੰ ਉੱਚਾ ਹੋ ਕੇ ਮਾਣ ਨਾ ਕਰੀਂ। ਐਵੇਂ ਫੂੰ ਫੂੰ ਨਾ ਕਰਿਆ ਕਰੋ ਵੀ ਅਸੀਂ ਐਂ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ, ਹੈਂ।
ਉਹ ਥਾਪੀ ਨਾ ਮਰਵਾਇਆ ਕਰ, ਬੜਕ ਬੜਕ ਕਰਦੇ ਆ ਰਾਤ
ਕੀ ਉਹਦਾ ਨਾਂ ਲੈਂਦੇ ਆ, ਮਹਾਰਾਜ ਨੇ ਜਿਨ੍ਹਾਂ ਨੂੰ ਫਲ ਲਾਉਣਾ ਨਾ, ਨੀਵਿਆਂ ਨੂੰ ਨੀਵੇਂ ਰਿਹਾ ਕਰੋ। ਜੇ ਰੱਬ ਤੁਹਾਨੂੰ ਦੋ ਟਾਈਮ ਦੀ ਸੌਖੀ ਰੋਟੀ ਦਿੰਦਾ ਨਾ, ਤੇ ਫੂੰ ਫੂੰ ਨਾ ਕਰਿਆ ਕਰੋ ਵੀ ਅਸੀਂ ਐਂ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ, ਅਸੀਂ ਨਹੀਂ ਕਿਸੇ ਦੇ ਲੈਣ ਦੇ, ਅਸੀਂ ਕਿਹਦੇ ਲੈਣ ਦੇ ਆ, ਸਾਨੂੰ ਕੋਈ ਕੀ ਕਰ ਦੂਗਾ। ਜਿਹੜਾ ਦੇਣ ਜਾਣਦਾ ਉਹ ਖੋਹਣ ਵੀ ਜਾਣਦਾ। ਤੇ ਤੁਸੀਂ ਆਹ ਦੇਖ ਲਓ ਵੀ ਬੈਂਗਣੀ ਦੇ ਬੂਟੇ ਕਿੱਡੇ ਕਿੱਡੇ ਕੁ। ਤੇ ਇਹਨਾਂ ਨੂੰ ਮੈਂ ਕਹਿੰਦੀ ਆ ਵੀ ਦੋ ਘਰ ਬੈਂਗਣੀ ਖਾ ਲੈਣਗੇ ਜਿੱਦੇ ਇਹ ਪੂਰੀ ਪੱਕ ਵੀ ਫੁੱਲ ਪੂਰੇ ਲੱਗ ਗਈ ਨਾ ਬੈਂਗਣੀ, ਭਰ ਗਏ, ਇਹ ਭਰੇ ਪਏ ਆ। ਤੇ ਹੁਣ ਅਸੀਂ ਧਰਾਂਗੇ ਇੱਕ ਦਿਨ ਤੋੜ ਕੇ।
ਨਿੱਕੇ ਹੀ ਆ ਹਜੇ ਤਾਂ।
ਤੇ ਜਾਣੀ ਕਿ ਦੋ ਘਰਾਂ ਦੀ ਸਬਜ਼ੀ ਬਣ ਜੂਗੀ, ਇੰਨੀ ਇਹਨਾਂ 'ਚ ਪਾਵਰ ਆ, ਠੀਕ ਆ। ਤੇ ਫੂੰ ਫੂੰ ਨਾ ਕਿਸੇ ਗੱਲ ਦੀ ਕਰਿਆ ਕਰੋ। ਤੇ ਉੱਧਰ ਸਾਡੇ ਅਮਰੂਦ ਵੇਖ ਲਓ, ਅਮਰੂਦ ਵੀ ਲੱਗਾ ਹੋਇਆ, ਉਹ ਵੀ ਨਿੱਕਾ ਜਿਹਾ ਹੀ ਆ ਤੇ ਉਹ ਵੀ ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਤੂੰ ਉੱਚਾ ਹੋ ਕੇ ਮਾਣ ਨਾ ਕਰੀਂ, ਉਹ ਵੀ ਆ। ਤੇ ਇੱਧਰ ਵੇਖੋ ਮਿਰਚ ਦਾ ਬੂਟਾ।
ਮੇਰਾ ਲਾਇਆ ਹੋਇਆ।
ਇੱਧਰ ਆ ਜਗਮੀਤ ਨੇ ਲਾਇਆ ਸੀ ਬੂਟਾ, ਆਹ ਜਗਮੀਤ ਦਾ ਬੂਟਾ ਹੈ, ਅਸੀਂ ਨਾਂ ਰੱਖੇ ਹੋਏ ਆ। ਤੇ ਆਹ ਬੱਲ ਦਾ ਨਹੀਂ ਪਤਾ ਭਾਈ ਕੀ ਆ ਕੀ ਨਹੀਂ, ਇਹਦਾ ਮੈਨੂੰ ਕੱਲ੍ਹ ਵੀ ਨਹੀਂ ਪਤਾ ਲੱਗਿਆ, ਮੈਂ ਤੁਹਾਨੂੰ ਕਿਹਾ ਸੀ ਕਮੈਂਟ ਕਰਕੇ ਦੱਸਿਓ।
ਕੱਦੂ ਆ।
ਆਹ ਵੀ ਇਹਨੂੰ ਲੱਗਿਆ, ਬਹੁਤ ਫਲ ਲੱਗਿਆ ਵਾ ਤੇ ਐਂ ਨਹੀਂ ਪਤਾ ਹੁਣ ਮਾੜਾ ਜਿਹਾ ਲੱਗਦਾ ਵੀ ਇਹ ਕੱਦੂ ਆ ਸ਼ਾਇਦ, ਤੇ ਪਹਿਲਾਂ ਮੈਨੂੰ ਇਹਦੀ ਪਹਿਚਾਣ ਨਹੀਂ ਆਈ ਵੀ ਇਹ ਕੱਦੂ ਆ ਕਿ ਕੀ ਆ।
ਕੱਦੂ ਆ।
ਤੇ ਇਹ ਆ ਜੀ ਆਪਣੀ ਫੁੱਲਵਾੜੀ, ਠੀਕ ਆ। ਤੇ ਇੱਧਰ ਮਿਰਚਾਂ ਦੇ ਬੂਟੇ, ਇਹ ਜਿੰਨੇ ਕੁ ਹੈਂ ਜਾਮਨ ਤਾਂ ਹਜੇ ਉੱਗਦੀ ਆ, ਇਹ ਜਿੰਨੇ ਕੁ ਲੱਗਦੇ ਓਨੇ ਕੁ ਤੋੜ ਦਿੰਦੀ ਆ ਹਨੇਰੀ। ਮੈਂ ਕੀ ਕਰਾਂ ਇਹਨਾਂ ਦਾ, ਮੈਨੂੰ ਦੱਸੋ। ਤੇ ਫਲ ਬਹੁਤ ਆ ਮਿਰਚਾਂ ਨੂੰ ਵੀ, ਤੇ ਲੱਗਦੇ ਟੁੱਟ ਜਾਂਦੇ। ਇੱਧਰ ਤੋਰੀਆਂ ਤੂਰੀਆਂ ਆਪਣੇ ਵਾਧੂ ਉੱਗੀਆਂ ਹੋਈਆਂ। ਤੇ ਆਹ ਨਿੱਕੇ ਨਿੱਕੇ ਆ, ਇਹਨਾਂ ਨਾਲੋਂ ਵੀ ਮੈਂ ਦੋ ਵਾਰੀ ਬੈਂਗਣੀ ਧਰ ਲਈ ਤੋੜ ਕੇ ਇੱਕ ਦਿਨ ਅੱਗੇ। ਆਵੇ ਹੁਣ ਇਹਨੂੰ ਕਿੰਨੇ ਫੁੱਲ ਲੱਗੇ। ਤੇ ਆਹ ਵੇਖੋ ਇੱਧਰ ਇਹਨੂੰ ਵੀ।
ਇਹ ਗੋਲ ਦੀ ਉਹ ਵੀ ਲੱਗੀ ਜਾਂਦੀ ਆ ਦੋ।
ਇਹਨੂੰ ਗੋਲ ਬੈਂਗਣੀਆਂ ਆਵੇ, ਇਹ ਵੀ ਭਰਿਆ ਪਿਆ ਏ। ਤੇ ਇੱਕ ਉਹ ਲਾਇਆ ਸੀ ਉੱਥੋਂ ਪੱਟ ਕੇ ਉੱਥੇ ਲਾਤਾ, ਕਿਉਂਕਿ ਉਹਨੂੰ ਉਹ ਪਾਣੀ ਦਾ ਬਹੁਤ ਘਾਟ ਸੀਗੀ ਤੇ ਉਹ ਵੀ ਉੱਥੇ ਖੜਾ।
ਵੇਖੋ।
ਇੱਧਰ ਸਾਡੇ ਹਰਾ ਹਰਾ ਖੜਾ ਪੁਦੀਨਾ, ਜੇ ਕਿਸੇ ਨੇ ਲਿਜਾਣਾ ਵਾ।
ਆਪਾਂ ਪੱਟਤਾ ਸੀਗਾ ਫਿਰ ਵੀ।
ਤੇ ਤੁਸੀਂ ਚਟਣੀ ਵਾਸਤੇ ਲਿਜਾ ਸਕਦੇ। ਇੱਧਰ ਵੇਖੋ ਪੂਦਨਾ ਸਾਡੇ, ਤੇ ਇਹਦੀ ਮੈਂ ਦੇਖਭਾਲ ਬਹੁਤ ਕਰਦੀ ਆ। ਘਾਹ ਕਪੜਾ ਜੋ ਇਹਦੇ ਚ ਉੱਗਿਆ ਆਉਂਦਾ, ਉਹ ਮੈਂ ਐਂ ਪੱਟ ਕੇ ਪਰੇ ਸੁੱਟ ਦਿੰਦੀ ਆ। ਮੈਂ ਕਹਿੰਦੀ ਕੋਈ ਲੈ ਕੇ ਵੀ ਜਾਂਦੇ, ਬਹੁਤ ਘਰ ਆ ਜਾਂਦੇ ਸਾਡੇ ਲਿਜਾਣ। ਤੇ ਇਹ ਇੱਥੇ ਕਿਸੇ ਦੇ ਘਰੋਂ ਲਿਆ ਕੇ ਲਾਇਆ ਸੀ ਥੋੜ੍ਹਾ ਜਿਹਾ, ਤੇ ਬਹੁਤ ਸੋਹਣਾ ਖੜਾ ਪੂਦਨਾ। ਜੇ ਲਿਜਾਣਾ ਤਾਂ ਤੁਸੀਂ ਲਿਜਾ ਸਕਦੇ ਚਟਣੀ ਨੂੰ। ਵੇਖੋ ਇੱਧਰ ਤੇ ਸਮੈਲ ਇਹਦੀ ਇੰਨੀ ਘੈਂਟ ਆਉਂਦੀ ਆ, ਜਦੋਂ ਕੋਲੇ ਆ ਜਾਏ ਤਾਂ ਇੰਨੀ ਸਮੈਲ। ਮੈਂ ਤਾਂ ਕੱਚਾ ਵੀ ਤੋੜ ਕੇ ਇਹਨੂੰ ਚੱਬ ਕੇ ਲੰਘਾ ਜਾਂਦੀ ਹੁੰਦੀ ਪਾਣੀ ਦੀ ਘੁੱਟ ਨਾਲ।
ਆ ਜੂਸ ਬਣਾਓ।
ਕਿਉਂਕਿ ਇਹ ਠੰਡਾ ਹੁੰਦਾ। ਤੇ ਜਿੱਦੇ ਸਾਡਾ ਦਿਲ ਜਿਹਾ ਕਰੇ ਤੇ ਉਦੇ ਅਸੀਂ ਗ੍ਰਾਈਂਡਰ ਦੇ ਨਾਲ ਮੈਂ ਤੇ ਜਗਮੀਤ ਜੂਸ ਬਣਾ ਕੇ ਪੀ ਲੈਂਦੇ ਹੁੰਦੇ ਆ।
ਗੰਨੇ ਦੇ।
ਤੇ ਇੱਧਰ ਦੇਖੋ, ਇੱਧਰ ਸਾਡੀ ਤੋਰੀ, ਤੋਰੀ ਦੀ ਵਾਲੇ ਵਿਚਾਰੀ ਮੀਂਹ 'ਚ ਇੱਕਦਮ ਜਮਾਂ ਹੀ ਮਰ ਮੁਰ ਗਈ। ਮੈਂ ਕਿਹਾ ਬੱਸ ਗਈ ਹੁਣ ਨਹੀਂ, ਮੈਂ ਕਿਹਾ ਇਹ ਉੱਗਦੀ ਤੇ ਆਹ ਵੇਲੋ ਖੜੀ, ਜਿਹਨੂੰ ਰੱਬ ਰੱਖੇ ਹਨਾ, ਪਰਮਾਤਮਾ ਦੇ ਸਾਰੇ ਹੁੰਦਾ ਏ। ਤੇ ਚਲੋ ਠੀਕ ਆ, ਹੁਣ ਮੈਂ ਕੰਮ ਵੀ ਕਰਨੇ ਆ, ਮੈਂ ਤਾਂ ਤੜਕੇ ਵੀਡੀਓ ਬਣਾਉਣ ਬਹਿ ਗਈ। ਤੁਸੀਂ ਤਾਂ ਕਹਿਣਾ ਨਹੀਂ ਵੀ ਕੋਈ ਕੰਮ ਧੰਦਾ ਕਰ ਲਿਆ ਕਰ ਭੈਣੇ ਬੀਬੀ, ਵੀਡੀਓ ਘੱਟ ਬਣਾਇਆ ਕਰ। ਤੇ ਮੈਂ ਹੁਣ ਰੋਟੀ ਰੂਟੀ ਲਾ ਲਾਂ, ਕੰਮ ਤੇ ਵੀ ਜਾਣਾ। ਅੱਜ ਮੈਂ ਚਾਹ 8 ਵਜੇ ਪੀਤੀ ਹੈ ਤੇ ਮੇਰੇ ਕੱਪੜੇ ਕੱਢਣ ਵਾਲੇ ਪਏ ਮਸ਼ੀਨ ਚੋਂ, ਠੀਕ ਆ। ਤੇ ਬਾਏ ਸਾਰਿਆਂ ਨੂੰ, ਮਿਲਦੇ ਆ ਕਿਸੇ ਹੋਰ ਵੀਡੀਓ 'ਚ। ਓਕੇ।
Bye guys.